ਅੰਤਰਰਾਸ਼ਟਰੀ ਨਸ਼ੀਲੇ ਪਦਾਰਥਾਂ ਦੇ ਨੈਟਵਰਕ ਨੂੰ ਵੱਡਾ ਝਟਕਾ ਦਿੰਦੇ ਹੋਏ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੀ ਅਗਵਾਈ ਹੇਠ ਜਲੰਧਰ ਕਮਿਸ਼ਨਰੇਟ ਪੁਲਿਸ ਨੇ ਵੱਖ-ਵੱਖ ਥਾਵਾਂ ਤੋਂ ਅੱਠ ਵਿਅਕਤੀਆਂ ਨੂੰ ਨਸ਼ੀਲੇ ਪਦਾਰਥਾਂ, ਹਥਿਆਰਾਂ ਤੇ ਗੋਲਾ ਬਾਰੂਦ ਦੀ ਭਾਰੀ ਮਾਤਰਾ ਸਮੇਤ ਕਾਬੂ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਕਮਿਸ਼ਨਰ ਦੱਸਿਆ ਕਿ ਪੁਲਿਸ ਕਮਿਸ਼ਨਰੇਟ ਪੁਲਿਸ ਇੱਕ ਇਤਲਾਹ ਦੇ ਆਧਾਰ ਤੇ ਜਗਰੂਪ ਸਿੰਘ ਪੁੱਤਰ ਤਰਲੋਕ ਸਿੰਘ ਵਾਸੀ ਪਿੰਡ ਜਾਮਾ ਰਾਏ ਜ਼ਿਲ੍ਹਾ ਤਰਨਤਾਰਨ ਦੇ ਭਵਜੋਤ ਸਿੰਘ ਪੁੱਤਰ ਸਰਵਣ ਸਿੰਘ ਵਾਸੀ ਪਿੰਡ ਧੋਗੜੀ ਨੂੰ ਜ਼ਿਲ੍ਹਾ ਜਲੰਧਰ, ਜੋ ਕਿ ਨਜਾਇਜ਼ ਅਸਲਾ ਵੇਚਣ ਦਾ ਧੰਦਾ ਕਰ ਰਹੇ ਸਨ, ਜਿਸ ਨੂੰ ਰੇਲਵੇ ਕਲੋਨੀ ਜਲੰਧਰ ਕੋਲ ਇੱਕ ਨੰਬਰ ਕਾਰ PB 63D 6500 ਸਮੇਤ ਕਾਬੂ ਕੀਤਾ। ਉਹਨਾਂ ਦੱਸਿਆ ਕਿ ਇਹਨਾਂ ਪਾਸੋਂ 100 ਗ੍ਰਾਮ ਹੈਰੋਇਨ ਵੀ ਬਰਾਮਦ ਕੀਤੀ ਗਈ ਹੈ।
ਹੈ ਉਹਦੀ ਐਂਟੀ ਡਰੱਗ ਕੈਂਪੇਨ 'ਚ ਇੱਕ 15 ਦਿਨ ਤੋਂ, 2 ਹਫ਼ਤੇ ਤੋਂ ਆਪਰੇਸ਼ਨ ਚੱਲ ਰਿਹਾ ਸੀਗਾ, ਜਿਹਦੇ ਵਿੱਚ ਕਾਫੀ ਅੱਛਾ ਕੰਮ ਕੀਤਾ ਸਪੈਸ਼ਲ ਸੈੱਲ ਨੇ ਤੇ ਅੱਛੀ ਰਿਕਵਰੀ ਇਹਨਾਂ ਨੂੰ ਡਰੱਗਸ ਦੀ, ਸਪੈਸ਼ਲੀ ਓਪੀਅਮ 3.5 ਕਿਲੋ ਤੇ ਨਸ਼ੀਲੀ ਗੋਲੀਆਂ ਕੋਈ 1,11,000 ਦੇ ਕਰੀਬ ਬਰਾਮਦ ਹੋਈਆਂ। ਇਹ ਵੱਖਰੇ ਵੱਖਰੇ ਟਾਈਮ ਤੋਂ ਜਾਂ ਵੱਖਰੇ ਵੱਖਰੇ ਪਲੇਸਿਸ ਤੋਂ ਇਹ ਬਰਾਮਦ ਹੋਈਆਂ ਸੀਗੀਆਂ। ਨੌ ਜਣੇ ਗ੍ਰਿਫਤਾਰ ਕੀਤੇ ਗਏ। ਛੇ ਜਣੇ ਜਿਹੜੇ ਹੈ ਉਹ ਅੰਮ੍ਰਿਤਸਰ ਦੇ ਹੈ, ਅੰਮ੍ਰਿਤਸਰ ਏਰੀਆ ਦੇ ਹੈ, ਇੱਕ ਆਗਰਾ ਦਾ ਹੈ ਤੇ ਇੱਕ ਦੋ ਜਲੰਧਰ ਦੇ ਹੈ। ਮੋਡਸ ਆਪਰੈਂਡੀ ਇਹ ਸੀਗਾ ਜੀ ਕਿ ਜਿਹੜਾ ਆਗਰਾ ਦਾ ਬੰਦਾ ਗ੍ਰਿਫਤਾਰ ਕੀਤਾ ਹੈ, ਇਹ ਆਗਰਾ, ਮੁਜ਼ੱਫਰਨਗਰ, ਮੁਰਾਦਾਬਾਦ, ਇੱਥੇ ਇਨ ਸ਼ਹਿਰਾਂ 'ਚ ਜਿੱਥੇ ਜਿੱਥੇ ਕੈਮਿਸਟ ਸ਼ਾਪਸ ਹੁੰਦੀਆਂ ਹੈ ਜਾਂ ਇੱਦਾਂ ਦੀ ਕੋਈ ਗਲੀ ਹੁੰਦੀ ਜਿੱਥੇ ਸਾਰੀ ਕੈਮਿਸਟ ਦੀ ਦੁਕਾਨਾਂ ਹੈ, ਉੱਥੋਂ ਨਸ਼ੇ ਦੀ ਗੋਲੀਆਂ, ਮੇਜਰਲੀ ਟ੍ਰੈਮਾਡੋਲ, ਇਕੱਠਾ ਕਰਦੇ ਸੀਗੇ ਇਲੀਗਲੀ। ਇਕੱਠੇ ਕਰਕੇ ਵਾਇਆ ਪਾਰਸਲ ਰੋਜ਼ ਜਾਂ ਇੱਕ ਦਿਨ ਛੱਡ ਕੇ ਇਹ ਮੈਸਿਵ ਡਿਲੀਵਰੀ ਜਿਹੜੀ ਹੁੰਦੀ ਸੀਗੀ, ਉਹ ਅੰਮ੍ਰਿਤਸਰ ਹੁੰਦੀ ਸੀਗੀ। ਵਿਕਰਮ ਕਰਕੇ ਇੱਕ ਵਿਅਕਤੀ ਗ੍ਰਿਫਤਾਰ ਕੀਤਾ ਗਿਆ ਹੈ, ਉਸ ਤੋਂ ਆਪਾਂ ਕਾਫੀ ਰਿਕਵਰੀ ਕੀਤੀ ਹੈ। ਉਹਦਾ ਮੇਨ ਸਰਗਨਾ ਸੀਗਾ ਤੇ ਅੱਗੇ ਇਹ ਫਿਰ ਪਰਚੂਨ 'ਚ ਅੱਗੇ ਵੇਚਦੇ ਸੀਗੇ, ਜਿਹੜੇ ਜਿਹੜੇ ਇਹਨਾਂ ਦੇ ਲਿੰਕ ਸੀਗੇ। ਜਿਹੜੀ ਓਪੀਅਮ ਵੀ ਜਿਹੜੀ ਸਾਨੂੰ ਬਰਾਮਦ ਹੋਈ ਹੈ, ਇਹ ਵੀ ਇਹਦਾ ਵੀ ਓਰੀਜਨ ਜਿਹੜਾ ਹੈ ਉਹ ਝਾਰਖੰਡ ਹੈ, ਲੇਕਿਨ ਇਹ ਗਰੁੱਪ ਇੱਕ ਹੀ ਹੈ, ਸਾਰੇ ਇੱਕ ਦੂਜੇ ਨੂੰ ਜਾਣਦੇ ਹੈ। ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕਾਫੀ ਨਾਂ ਫਿਗਰ ਆਊਟ ਹੋਏ ਹੈ ਯੂਪੀ ਦੇ, ਇਨ ਤਿੰਨ ਸ਼ਹਿਰਾਂ ਦੇ, ਆਗਰਾ, ਮੁਜ਼ੱਫਰਨਗਰ ਤੇ ਮੁਰਾਦਾਬਾਦ, ਜਿੱਥੇ ਜਿੱਥੇ ਕੈਮਿਸਟਸ ਨੇ ਜਾਂ ਹੋਲਸੇਲਰਸ ਨੇ ਇਲੀਗਲੀ ਜਿਹੜੀ ਇਹ ਡਰੱਗਸ ਹੈ ਇਹ ਡਾਇਵਰਟ ਕੀਤੀਆਂ ਹੈ ਫॉर ਡਰੱਗ ਅਬਿਊਜ਼ ਲਈ। ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਆ ਹੈ।
ਜਿਹੜਾ ਆਗਰਾ ਦਾ ਸੁਮਿਤ ਚਾਵਲਾ ਹੈ, ਉਹ ਕੁਝ ਬੈਕਵਰਡ ਵੀ ਕੰਮ ਕਰਦਾ?
ਬੈਕਵਰਡ ਉਹ ਇਸੀ ਦਾ ਕੰਮ ਕਰਦਾ ਹੈ, ਐਮਆਰਆਈ। ਕੱਪੜੇ ਦਾ ਉਹ ਤਾਂ ਸਾਈਡ ਬਿਜ਼ਨਸ ਹੈ, ਲੇਕਿਨ ਮੈਡੀਕਲ ਰਿਪਰੈਜ਼ੈਂਟੇਟਿਵ ਹੈ।
ਕਹਿ ਸਕਦੇ ਕਿ ਉਹਦੀ ਆੜ ਦੇ ਵਿੱਚ ਕੰਮ ਕਰਦਾ?
ਨਹੀਂ, ਉਹਦੇ ਆੜ 'ਚ ਨਹੀਂ ਹੈ, ਤਾਂ ਸਿੰਪਲ ਹੀ ਕੰਮ ਕਰਦਾ, ਇਕੱਠਾ ਕਰਦਾ।
ਦੱਸਿਆ ਜਾ ਰਿਹਾ ਕਿ ਜਿਹੜਾ ਸੁਮਿਤ ਚਾਵਲਾ ਜਿਸ ਬਾਜ਼ਾਰ 'ਚ ਸ਼ੋਪ ਆ, ਉਹ ਤਿੰਨ ਜਣ ਹੋਰ ਇਹੀ ਕੰਮ ਕਰਦੇ ਜਿਹਦੇ
ਹਾਂਜੀ, ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਨੋਮੀਨੇਟ ਕਰ ਲਏ ਹੈ।
ਨੋਮੀਨੇਟ ਕਰ
ਹਾਂ, ਸਾਰੇ ਬੰਦੇ ਨੋਮੀਨੇਟ ਕੀਤੇ ਹੋਏ ਹੈ।
ਪਾਰਸਲਸ ਤੁਸੀਂ ਦੱਸਿਆ ਹੈਗਾ, ਕਿਸ ਚੀਜ਼ ਦੇ ਰਾਹੀਂ ਆਉਂਦੇ ਸੀ?
ਇਹ ਕੋਰੀਅਰ ਰਾਹੀਂ।
ਕੋਰੀਅਰ ਉਹਨਾਂ ਤੋਂ ਵੀ ਕੋਈ ਬੰਦੇ?
ਨਹੀਂ, ਓਲਾ ਤੋਂ ਨਹੀਂ, ਇਹ ਕੋਰੀਅਰ ਰਾਹੀਂ ਆਉਂਦੇ ਸੀ।
ਨਹੀਂ, ਕੋਰੀਅਰ ਵਾਲੇ ਬੰਦੇ ਵੀ ਕੋਈ ਲਿਆ?
ਅਬ ਇਹ ਨੋਮੀਨੇਟ ਕੀਤਾ ਹੋਇਆ ਸਾਰਿਆਂ ਨੂੰ।
ਇੰਟਰਨੈਸ਼ਨਲੀ ਕੁਝ ਇਹਨਾਂ ਦਾ ਲਿੰਕ ਸਾਹਮਣੇ ਆਇਆ?
ਇੰਟਰਨੈਸ਼ਨਲੀ ਇਹ ਹੈ ਕਿ ਜਿਹੜੇ ਇਹਨਾਂ ਨੇ ਪਾਰਸਲ ਭੇਜਦੇ ਸੀਗੇ ਕੋਰੀਅਰ ਰਾਹੀਂ, ਕੁਝ ਪਾਰਸਲ ਇਹਨਾਂ ਨੇ ਫੋਰਨ ਵੀ ਭੇਜੇ ਹੈ।
ਕੁਝ ਵੱਡੇ, ਮਤਲਬ ਕਿਸੇ ਨਸ਼ਾ ਤਸਕਰ ਦਾ ਕੋਈ ਨਾਮ ਸਾਹਮਣੇ?
ਨਹੀਂ, ਵੱਡੇ ਦਾ ਨਹੀਂ ਆਇਆ, ਵੱਡੇ ਨਹੀਂ ਕਿਸ ਦਾ।
ਕਿਉਂਕਿ ਵੱਡਾ ਨੈਕਸਸ ਹੈ ਨਾ, ਲੱਗ ਰਿਹਾ ਕਿ ਖੁਲਾਸਾ ਹੋਏਗਾ ਕੁਛ ਵੱਡਾ।
ਨੈਕਸਸ ਹਾਂ। ਨੈਕਸਸ ਤਾਂ ਕਾਫੀ ਵੱਡਾ ਹੈ ਜੀ। ਛੋਟੇ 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 ਕਰਕੇ ਕਾਫੀ ਲੋਕ ਹੈ, 20-25 ਲੋਕ ਹੈ।
ਸਰ, ਜਿਹੜੇ ਨੌ ਬੰਦੇ ਮੈਡੀਕਲ ਦੇ ਨਾਲ ਰਿਲੇਟਡ ਹੈਗੇ ਆ?
ਜਿਹੜੇ ਯੂਪੀ ਨਹੀਂ, ਮੈਡੀਕਲ ਦੇ ਨਾਲ ਸਿਰਫ ਦੋ ਤਿੰਨ ਬੰਦੇ ਰਿਲੇਟਡ ਹੈ, ਬਾਕੀ ਨਹੀਂ।
ਕਰ ਸਕਦੇ ਹੋ?
ਹਾਂਜੀ।
ਕਿਹੜੀ ਕੰਟਰੀ ਭੇਜਦੇ ਰਹੇ ਹੋ?
ਇਹ it's matter of investigation.
ਅੱਛਾ, ਇਹ ਦਵਾਈਆਂ
ਤੱਕ ਕਿੰਨੇ ਨੋਮੀਨੇਟ ਹੋ ਚੁੱਕੇ ਨੇ?
ਨੌ ਬੰਦੇ ਨੋਮੀਨੇਟ।
ਅੱਛਾ, ਇਹ
ਨਹੀਂ, ਨੌ ਨੋਮੀਨੇਟ ਤਾਂ ਨਹੀਂ, ਨੌ ਅਰੈਸਟ ਹੋਏ, 20 ਤੋਂ ਜ਼ਿਆਦਾ ਨੋਮੀਨੇਟ ਹੋ ਚੁੱਕੇ ਹੈ।
ਅੱਛਾ, ਇਹ ਦਵਾਈਆਂ ਮਤਲਬ ਕਿਵੇਂ ਲੈਂਦੇ ਸੀਗੇ ਮੈਡੀਕਲ ਸ਼ਾਪ ਦੇ ਉੱਤੇ? ਇਹ ਦੱਸਦੇ ਸੀਗੇ ਕਿ ਮੈਂ ਇਹ ਕਿਸੇ ਚੀਜ਼ ਦਾ ਆਦੀ ਹੈਗਾ then?
ਨਹੀਂ ਜੀ।
ਜਾਂ ਫਿਰ
ਇਹ ਜਿਹੜੀ ਦਵਾਈਆਂ ਹੈ, ਇਹ ਦੱਸ ਕੇ ਨਹੀਂ, ਇਹ ਸਾਰਾ ਇਲੀਗਲ ਹੋ ਰਿਹਾ।
ਇਲੀਗਲ, ਮਤਲਬ ਉਹ ਮੈਡੀਕਲ ਵਾਲੇ ਵੀ ਮਿਲੇ ਹੋਏ?
ਮਿਲੇ ਹੋਏ, ਤਾਂ ਹੀ ਤਾਂ ਨੋਮੀਨੇਟ ਕੀਤਾ ਉਹਨਾਂ ਨੂੰ।
ਜਲੰਧਰ ਦਾ ਬੰਦੇ ਹੈ ਇਹਦੇ 'ਚ?
ਇੱਕ ਬੰਦਾ ਹੈ ਜਲੰਧਰ ਦਾ।
ਸਰ, ਜਿਹੜੀ ਲੱਖ ਗੋਲੀ ਹੈ, ਇਹ ਸਾਰੀ ਟਰਾਮਾਡੋਲ ਹੈ ਕਿ ਅਲੱਗ ਅਲੱਗ?
ਨਹੀਂ, ਕੁਝ ਹੋਰ ਵੀ ਹੈ ਜੀ। ਹਾਂ, ਅਲੱਗ ਅਲੱਗ ਸਾਲਟਸ ਜੀ।
ਤੇ ਕੁਝ ਵੈਪਨ ਵਗੈਰਾ ਵੀ ਇਹਨਾਂ ਕੋਲ?
ਇਹਨਾਂ ਵਿੱਚੋਂ ਇੱਕ ਇੱਕ ਬੰਦੇ ਤੋਂ ਵੈਪਨ ਵੀ, ਜਦ ਆਪਾਂ ਨੂੰ ਫੜਿਆ ਤਾਂ ਵੈਪਨ ਵੀ ਰਿਕਵਰ Indian made, country made.
Indian made? ਤੇ ਕੋਰਟ 'ਚ ਪੇਸ਼ ਕਰ
ਕੋਰਟ ਪੇਸ਼ ਹੋ ਗਿਆ, 15 ਦਿਨ ਤੋਂ ਚੱਲ ਰਿਹਾ ਸੀ। ਕੁਝ ਅੱਜ, ਕੁਝ 2 ਦਿਨ ਪਹਿਲਾਂ ਫੜੇ ਗਏ, ਕੁਝ ਰਿਕਵਰੀ 3 ਦਿਨ ਪਹਿਲਾਂ ਹੋਈ। ਕਰਦੇ ਕਰਦੇ ਜਦ ਅੱਛੇ ਹੋ ਗਿਆ ਤਾਂ ਤੁਹਾਨੂੰ ਬਰੀਫ ਕਰ ਰਹੇ ਹਾਂ ਬਸ।
ਕੋਈ ਰਿਮਾਂਡ ਵਗੈਰਾ ਇਹਨਾਂ ਦਾ ਕਿਵੇਂ?
ਹਰ ਰਿਮਾਂਡ ਚੱਲ ਰਿਹਾ ਹੈ।
ਸਰ, ਇੱਕ ਜਦੋਂ ਆਗਰੇ ਤੋਂ ਬੰਦਾ ਫੜਿਆ ਤਾਂ ਇੱਕ ਗੱਲ ਆਈ ਸੀ ਕਿ ਬੱਤਖ ਦੇ ਬੱਚੇ ਵੀ ਕੋਡ ਵਰਡ ਇਹਨਾਂ ਦਾ, ਉਹ ਕੀ?
ਕੋਡ ਵਰਡ ਤਾਂ ਬਹੁਤ ਹੈ ਜੀ।
ਇਹਦੇ ਇੱਕ ਗੈਂਗ ਦਾ ਨਾਮ ਪਤਾ ਲੱਗਾ ਸੀ ਕਿ ਕੋਈ ਬੱਤਖ ਕੇ ਬੱਚੇ ਮਸ਼ਹੂਰ ਆ ਉੱਥੇ ਆਗਰੇ ਦੇ ਵਿੱਚ ਹੈ।
ਉਹ ਹੋ ਸਕਦਾ ਜੀ, ਹੋ ਸਕਦਾ, ਹੋ ਸਕਦਾ ਹੈ। ਕੋਡ ਵਰਡਸ ਹੁੰਦੇ ਇਹਨਾਂ ਦੇ। ਹੋਰ ਕੋਈ ਚੀਜ਼? Thank you.